ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਸੁਖੇਰੇ ਦੇ।
ਸੁਖੇਰੇ ਦੇ?
ਹਾਂਜੀ।
ਚੋਰੀ ਇਹ ਕਿੱਦਾਂ, ਮਤਲਬ ਕਿ ਪਹਿਲਾਂ ਰੇਕੀ ਕੀਤੀ ਸੀ, ਪਹਿਲਾਂ ਪਤਾ ਕੀਤਾ ਸੀ?
ਨਹੀਂ ਨਹੀਂ, ਕੋਈ ਪਤਾ ਨਹੀਂ ਕੀਤਾ।
ਪੋਸਟਰ ਵੇਖੇ ਸਨ।
ਕਾਹਦੇ?
ਦੁਕਾਨ ਦੇ ਬਾਹਰ।
ਅੱਛਾ।
ਅਸੀਂ ਇੱਕ ਮੋਬਾਈਲਾਂ ਵਾਲੀ ਦੁਕਾਨ ਹੈ।
ਤੁਸੀਂ ਜਦੋਂ ਚੋਰੀ ਕੀਤੀ ਹੈ ਤੜਕਸਾਰ, ਉਦੋਂ ਤੁਸੀਂ ਮੋਟਰਸਾਈਕਲ ਤੇ ਸੀ ਦੋਵੇਂ?
ਹਾਂਜੀ।
ਜੋ ਕੈਮਰਿਆਂ 'ਚ ਆਇਆ, ਤੇ ਤੁਸੀਂ ਵਾਰ-ਵਾਰ ਕਈ ਵਾਰ ਜਿਹੜਾ ਹੈਗਾ ਉੱਥੋਂ ਗਏ ਹੋ, ਫੇਰ ਆਏ, ਗਏ ਹੋ, ਆਏ ਹੋ, ਉਹ ਕੀ ਕਾਰਨ ਸੀ?
ਨਹੀਂ ਜੀ, ਗਏ ਆਏ ਨਹੀਂ।
ਮੋਟਰਸਾਈਕਲ ਲੈ ਕੇ ਤੁਸੀਂ ਜਾਂਦੇ ਹੋ ਵਾਰ-ਵਾਰ, ਦੋ ਤਿੰਨ ਵਾਰੀ ਗਏ ਹੋ, ਫੇਰ ਆ ਗਏ ਹੋ ਵਾਪਸ।
ਨਹੀਂ ਜੀ, ਇੱਕ ਵਾਰੀ ਗਏ। ਉਹ ਆ ਕੇ ਸਾਨੂੰ ਦੁਕਾਨ ਨਹੀਂ ਲੱਭਦੀ ਪਈ ਸੀ।
ਦੁਕਾਨ ਨਹੀਂ ਲੱਭਦੀ ਸੀ?
ਹਾਂ, ਉਹ ਆਏ ਆਂਦੇ ਉਹ ਆ ਗਈ ਆ ਪੋਸਟਰਾਂ ਵਾਲੀ।
ਨਹੀਂ, ਇਹ ਕਿਸੇ ਨੇ ਕਿਹਾ ਸੀ ਇੱਥੇ ਚੋਰੀ ਕਰਨੀ?
ਨਹੀਂ।
ਨਹੀਂ, ਕਿਸੇ ਨੇ ਕਿਹਾ ਸੀ।
ਨਸ਼ਾ ਨੁਸ਼ਾ ਕਰਦੇ?
ਹਾਂ, ਨਸ਼ਾ
ਅਸੀਂ ਨਸ਼ਾ ਕਰੀਦਾ ਸੀ।
ਕੀ ਨਸ਼ਾ ਕਰਦੇ ਹੋ?
ਚਿੱਟੇ ਦਾ।
ਚਿੱਟੇ ਦਾ ਜੀ।
ਅੱਛਾ, ਤੇ ਪਹਿਲਾਂ ਵੀ ਤੁਹਾਡੇ ਤੇ ਚੋਰੀ ਦੇ ਮਾਮਲੇ ਦਰਜ ਨੇ?
ਨਹੀਂ ਜੀ, ਇੱਕ ਹੀ।
ਨਹੀਂ, ਪਹਿਲਾਂ ਹੈਗੇ, ਪੁਲਿਸ ਤੇ ਪੁਲਿਸ ਦੱਸ ਰਹੀ ਹੈ ਵੀ ਪਹਿਲਾਂ ਵੀ ਚੋਰੀਆਂ
ਇੱਕ ਹੈਗਾ ਜੀ। ਇੱਕ ਹੈਗਾ ਜੀ।
ਇੱਕ।
ਅੱਛਾ, ਇਹ ਵੇਚਣੇ ਕਿੱਥੇ ਸੀ ਮੋਬਾਈਲ?
ਇਹ ਕਿਤੇ ਵੇਚਣੇ।
ਮੈਂ ਵੇਚਣੇ ਨਹੀਂ ਸਨ, ਰੱਖਣੇ ਸਨ।
ਰੱਖਣੇ ਸੀ?
ਦੋ ਇਹਨੇ ਰੱਖਣੇ ਸਨ, ਦੋ ਮੈਂ।
ਤੇ ਬਾਕੀ ਦਾ ਸਮਾਨ ਜਿਹੜਾ ਅਸੈਸਰੀ ਉਹ ਵੀ ਰੱਖਣੀ ਸੀ?
ਕਿਹੜਾ ਜੀ?
ਜਿਹੜਾ ਬਾਕੀ ਦਾ ਸਮਾਨ ਹੁੰਦਾ ਮੋਬਾਈਲਾਂ ਦਾ।
ਹੋਰ ਜਿਹੜੇ ਚਾਰਜਰ, ਹੈੱਡਫੋਨ, ਇਹ ਉਹ ਜਿਹੜਾ ਕੋਈ ਹੋਰ ਹੈਗਾ ਸਮਾਨ?
ਉਹ ਪਤਾ ਹੀ ਨਹੀਂ ਲੱਗਿਆ, ਇਹ ਪਾਈ ਆ ਵਿੱਚੋਂ।
ਇਸ ਤੇ ਕੰਮ ਮੋਬਾਈਲ ਨੇ ਜੀ।
ਇਹਨੂੰ ਮੈਂ ਕਿਹਾ ਸੀ ਮੋਬਾਈਲ ਮੈਂ ਚੁੱਕੀ, ਦੋ ਤੂੰ ਚੱਕੀ, ਦੋ ਮੇਰੇ ਵਾਸਤੇ ਚੱਕੀ ਬਸ।
ਅੱਛਾ।
ਚਾਰ ਵੀ ਚੱਕੀ ਇਹਨੇ, ਪਾ ਲੈ ਡੱਬੇ, ਡੱਬੇ ਵਿੱਚੋਂ ਨਿਕਲੇ ਖਾਲੀ ਤੇ ਮੋਬਾਈਲ ਜਿਹੜੇ ਹੈਗੇ ਸਨ ਉਹ ਰਿਪੇਅਰ ਕਰਨ ਵਾਲੇ ਸਨ। ਉਹ ਫਿਰ ਕਿਸੇ ਕੰਮ ਦੇ ਨਹੀਂ ਹੈਗੇ ਸਨ ਜਨਾਬ।
ਫਿਰ ਸੁੱਟ ਤੇ ਤੁਸੀਂ?
ਨਹੀਂ, ਦੇ ਤੇ ਵਾਪਸ ਜੀ।
ਵਾਪਸ ਦੇ ਦਿੱਤੇ।
ਅੱਛਾ, ਵਾਪਸ ਦੇ ਦਿੱਤੇ।
ਹਾਂਜੀ।
ਤੇ ਚੋਰੀ ਕਰਕੇ ਕਿੱਥੇ ਗਏ ਸੀ ਤੁਸੀਂ ਫਿਰ?
ਘਰੇ ਗਏ ਸੀ।
ਘਰੇ ਗਏ ਸੀ।
ਪਿੰਡ?
ਹਾਂਜੀ।
ਘਰੇ ਪਤਾ ਸੀ ਇਸ ਗੱਲ ਦਾ?
ਨਹੀਂ, ਘਰੇ ਨਹੀਂ ਪਤਾ ਸੀ।
ਬਾਪੂ ਮੇਰੇ ਨੂੰ ਪਤਾ ਲੱਗਾ, ਉਹ ਮੈਨੂੰ ਕੁੱਟਣ ਜੱਪ ਗਿਆ। ਆਂਹਦਾ ਕੁੜੀ ਹੈਗਾ ਅੱਜ ਤੂੰ ਅੱਜ ਸਵੇਰੇ ਫੜੀਚਾ ਲਈ ਕੰਮ ਕਰ ਲਾ ਮੈਂ ਅੱਜ ਸਵੇਰੇ।
ਤੇ ਬਾਪੂ ਨੇ ਫੜਾਇਆ ਤੁਹਾਨੂੰ ਇੱਥੇ?
ਹਾਂਜੀ, ਬਾਪੂ ਨੇ। ਉਹ ਜੀ ਸਤਸੰਗੀ ਬੰਦਾ ਹੈ, ਉਹਦੀ ਜ਼ਬਾਨ ਪੂਰੀ ਹੋ ਜਾਂਦੀ।
ਪਛਤਾਵਾ ਹੈਗਾ ਫਿਰ ਜੇ ਇਹੋ ਜਿਹਾ ਕੰਮ ਤੁਸੀਂ, ਤੇਰਾ ਬਾਪੂ ਸਤਸੰਗੀ ਹੈ ਤੇ ਤੂੰ ਚੋਰੀਆਂ ਕਰਨ ਲੱਗਾ ਹੋਇਆ?
ਬਸ ਜੀ, ਗਲਤੀ ਕਰ ਬੈਠਾ ਮੈਂ, ਇਹ ਤੋਂ ਬਾਅਦ ਨਹੀਂ ਕਰਾਂਗਾ।
ਉਹਨਾਂ ਦੀ ਸਜ਼ਾ ਭੁਗਤਣੀ ਪੈਣੀ ਹੈ। ਜੀ ਸਰ, ਅੱਜ ਕਿਸ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਹੈ ਤੁਹਾਡੇ ਵੱਲੋਂ ਬੁਲਾਈ ਗਈ ਹੈ?
ਇੱਕ ਭਾਈ ਸੰਤ ਰਾਮ ਗਲੀ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਹੋਈ ਸੀ 17 ਤਰੀਕ ਦੀ ਰਾਤ ਨੂੰ, ਜਿਹੜੀ ਅਸੀਂ 4 ਘੰਟਿਆਂ ਵਿੱਚ ਉਹ ਚੋਰੀ ਬਰਾਮਦ ਕਰ ਲਈ ਤੇ ਬੰਦੇ ਅਰੈਸਟ ਕਰ ਲਏ ਸੀ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਹੋਰਾਂ ਵੱਲੋਂ ਛੇੜੀ ਗਈ ਜਿਹੜੀ ਚੋਰਾਂ ਦੇ ਖਿਲਾਫ ਮੁਹਿੰਮ ਦੇ ਤਹਿਤ ਇਹ ਕਾਰਵਾਈ ਮੁਸਤੈਦੀ ਨਾਲ ਕਰਦੇ ਹੋਏ ਇੰਸਪੈਕਟਰ ਲੇਖਰਾਜ ਜਿਹੜੇ ਸਿਟੀ ਐਸਐਚਓ ਨੇ, ਉਹਨਾਂ ਨੇ ਇਹ ਮਹਿਜ਼ 4 ਘੰਟਿਆਂ ਦੇ ਵਿੱਚ ਇਹ ਸੀਸੀਟੀਵੀ ਕੈਮਰੇ ਵਗੈਰਾ ਫੁਟੇਜ ਦੇਖਦੇ ਹੋਏ ਉਹਨਾਂ ਦੀ ਟੀਮ ਨੇ ਇਹ ਚੋਰ ਕਾਬੂ ਕਰ ਲਏ। ਇੱਕ ਹਰਮੇਸ਼ ਸਿੰਘ ਮੇਸੀ ਸਨ of Gurmeet Singh, ਜਿਹੜਾ ਸੁਖੇਰਾ ਬੋਦਲਾਂ ਦਾ ਰਹਿਣ ਵਾਲਾ ਹੈ, ਤੇ ਦੂਸਰਾ ਬੰਦਾ ਸਵਰਨ ਸਿੰਘ ਪੁੱਤਰ ਦੀਵਾਨ ਸਿੰਘ, ਇਹ ਲਮੋਚੜ ਕਲਾਂ ਦਾ। ਇਹ ਇਹਨਾਂ ਦੇ ਚੋਰੀ ਦੇ ਪਰਚੇ ਹੋਰ ਵੀ ਦਰਜ ਨੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 7 ਡੇਟਡ 17/1/24 ਅੰਡਰ ਸੈਕਸ਼ਨ 457, 380 IPC ਦਾ ਦਰਜ ਕਰਕੇ ਅਸੀਂ ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਸਾਰਾ ਰਿਕਵਰ ਕਰ ਲਿਆ ਹੈ। ਮੋਬਾਈਲ ਤੇ ਜਿਹੜੀ ਮੋਬਾਈਲ ਦੀ ਅਸੈਸਰੀ ਇਹ ਇਹਨਾਂ ਨੇ ਚੋਰੀ ਕੀਤੀ ਸੀ ਤੇ ਜਿਹੜੀ ਅਸੀਂ ਰਿਕਵਰ ਕਰ ਲਈ ਗਈ ਹੈ।
ਸਰ, ਕਿੰਨੇ ਮੋਬਾਈਲ ਚੋਰੀ ਕੀਤੇ ਗਏ ਸੀ ਇਹਨਾਂ ਵੱਲੋਂ?
ਇਹ ਫਿਲਹਾਲ ਅਸੀਂ ਦੋ ਰਿਕਵਰ ਕੀਤੇ ਨੇ। ਕੰਪਲੇਂਟ ਦੇ ਵਿੱਚ ਚਾਰ ਪੰਜ ਮੋਬਾਈਲ ਸੀਗੇ ਲਿਖਾਏ ਇਹਨਾਂ ਨੇ, ਤੇ ਬਾਕੀ ਹੋਰ ਅਸੀਂ ਰਿਮਾਂਡ ਲਵਾਂਗੇ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕਰਾਂਗੇ। ਜੇ ਕਿਤੇ ਹੋਰ ਵੀ ਕੋਈ ਚੋਰੀ ਕੀਤੀ ਹੋਈ ਤਾਂ ਉਹ ਵੀ ਅਸੀਂ ਉਹਦੀ ਬਰਾਮਦਗੀ ਕਰਾਂਗੇ।
ਦੁਕਾਨ ਦਾ ਸ਼ਟਰ ਕਿਸ ਤਰ੍ਹਾਂ ਇਹਨਾਂ ਚੋਰਾਂ ਵੱਲੋਂ ਤੋੜਿਆ ਗਿਆ ਸੀਗਾ ਜੀ, ਕੋਈ ਸਾਹਮਣੇ ਆਇਆ ਜੀ?
ਹਾਂ, ਦੁਕਾਨ ਦਾ ਸ਼ਟਰ ਇਹਨਾਂ ਨੇ ਜਿਹੜੇ ਸਮਾਨ ਨਾਲ ਤੋੜਿਆ ਸੀ, ਉਹ ਹਜੇ ਰਿਕਵਰ ਕਰਨਾ ਬਾਕੀ ਹੈ ਤੇ ਜਲਦੀ ਹੀ ਅਸੀਂ ਉਹ ਸਮਾਨ ਵੀ ਰਿਕਵਰ ਕਰਾਂਗੇ ਇਹਦਾ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਕੇਸ ਵਗੈਰਾ ਸੀ ਜੀ?
ਹਾਂ, ਪਹਿਲਾਂ ਵੀ ਇਹਨਾਂ ਦੇ ਚੋਰੀਆਂ ਦੇ ਮੁਕੱਦਮੇ ਦਰਜ ਨੇ ਜੀ।
ਚੋਰੀ ਦੇ ਆਦੀ ਨੇ ਜੀ ਕਹਿ ਸਕਦੇ ਹਾਂ?
ਚੋਰੀ ਦੇ ਆਦੀ ਕਹਿ ਸਕਦੇ ਤੁਸੀਂ ਇਹਨਾਂ ਨੂੰ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਨੇ ਇਹਨਾਂ ਤੋਂ।
ਸਰ, ਕੀ ਕਹਿਣਾ ਚਾਹੋਗੇ? ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ, ਪੁਲਿਸ ਦੇ ਵੱਲੋਂ ਸੋਲਵ ਵੀ ਕਰ ਲਿੱਤੀਆਂ ਜਾਂਦੀਆਂ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਅਸਾਮਾਜਿਕ ਤੱਤਵ ਹੈਗੇ ਉਹ ਐਕਟਿਵ ਰਹਿੰਦੇ।
ਇਹ ਜਿਹੜੇ ਅਸਮਾਜਿਕ ਤੱਤਵ ਨੇ, ਉਹ ਜਿਵੇਂ ਇੱਕ ਗਾਣਾ ਬਣਿਆ ਹੋਇਆ ਵੀ ਸਭ ਫੜੇ ਜਾਣਗੇ, ਸਭ ਫੜੇ ਜਾਣਗੇ, ਇਹ ਇੱਕ ਨਾ ਇੱਕ ਦਿਨ ਜ਼ਰੂਰ ਫੜੇ ਜਾਣਗੇ। ਦੇਖੋ, ਪਹਿਲਾਂ ਜਿਹੜੀਆਂ ਚੋਰੀਆਂ ਨੇ ਉਹ 'ਚ ਸ਼ਾਇਦ ਨਹੀਂ ਫੜੇ ਗਏ ਹੋਣਗੇ, ਹੁਣ ਫੜੇ ਗਏ। ਇਹ ਕਿਸੇ ਦੇ ਦਿਮਾਗ 'ਚ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਪੁਲਿਸ ਨੇ ਆਪਣਾ ਇਹੀ ਕੰਮ ਕਰਨਾ ਹੈ ਤੇ ਕਦੇ ਨਾ ਕਦੇ ਸਭ ਫੜੇ ਜਾਣਗੇ।
ਸਰ, ਇੱਕ ਜਲਾਲਾਬਾਦ ਦੇ ਵਿੱਚ ਝਪਟ ਮਾਰੀ ਜਾਂਦੀ, ਮੋਬਾਈਲ ਖੋ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਮੋਬਾਈਲ ਕਈ ਵਾਰ ਬਰਾਮਦ ਨਹੀਂ ਹੁੰਦੇ। ਇਹਦੇ ਤੱਕ ਵੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਵੀ ਜਿਹੜੇ ਝਪਟ ਮਾਰ ਕੇ ਮੋਬਾਈਲ ਕਿੱਥੇ ਜਾ ਰਹੇ ਨੇ?
ਮੋਬਾਈਲ ਕਈ ਵਾਰੀ ਸੇਲ ਹੋ ਜਾਂਦਾ ਹੈ ਜਾਂ ਕੋਈ ਵੇਚ-ਬੂਚ ਦਿੰਦੇ ਨੇ ਤੇ ਜਾਂ ਕਈ ਵਾਰੀ ਲੌਕ ਲੱਗੇ ਹੁੰਦੇ ਨੇ, ਅਸੀਂ ਉਹਨਾਂ ਨੂੰ ਸਰਚ ਤੇ ਲਾ ਦਿੰਦੇ ਹਾਂ ਤੇ ਉਹਦਾ ਟਰੇਸ ਤਾਂ ਮੋਬਾਈਲ ਤਾਂ ਟਰੇਸ ਹੋ ਜਾਂਦਾ ਤਕਰੀਬਨ। ਮੋਬਾਈਲ ਸਰਵੇਲੈਂਸ ਤੇ ਲਾ ਕੇ ਉਹਨੂੰ ਅਸੀਂ ਟਰੇਸ ਕਰ ਲੈਂਦੇ ਹਾਂ। ਜਿਹੜੇ ਨਹੀਂ ਹੁੰਦੇ, ਸਾਡੀ ਕੋਸ਼ਿਸ਼ ਜਾਰੀ ਹੈ, ਕਦੇ ਨਾ ਕਦੇ ਫਿਰ ਉਹੀ ਗੱਲ ਜਿਹੜੀ ਹੈ ਵੀ 100 ਦਿਨ ਚੋਰ ਦੇ ਇੱਕ ਦਿਨ ਸਾਧ ਦਾ, ਕਦੇ ਨਾ ਕਦੇ ਤਾਂ ਫੜੇ ਜਾਣਗੇ।
ਮੁੱਢਲੀ ਜਾਣਕਾਰੀ ਤੋਂ ਕੋਈ ਇਹਨਾਂ ਨੇ ਮੰਨਿਆ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਨੇ ਪਹਿਲਾਂ?
ਨਹੀਂ, ਹਜੇ ਰਿਮਾਂਡ ਦੇ ਦੌਰਾਨ ਇਹ ਪੁੱਛਗਿੱਛ ਜਾਰੀ ਰਹੇਗੀ, ਰਿਮਾਂਡ ਲੈਣਾ ਬਾਕੀ ਹੈ ਹਜੇ ਉਹਨਾਂ ਦਾ।
ਸਰ, ਅਸਮਾਜਿਕ ਤੱਤਵਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਵਾਰਨਿੰਗ ਦੇਣਾ ਚਾਹੂੰਗਾ ਉਹਨਾਂ ਨੂੰ, ਹਦਾਇਤ ਕਰਦਾ ਵੀ ਇਹੋ ਜਿਹੇ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਉਹਨਾਂ ਦਾ ਜਿਹੜਾ ਉਹਨਾਂ ਨੂੰ ਸਲਾਖਾਂ ਪਿੱਛੇ ਉਹਨਾਂ ਦਾ ਬਸੇਰਾ ਕਰ ਦਿੱਤਾ ਜਾਏਗਾ।
Thank you. ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਪੂਰਾ ਘਟਨਾਕ੍ਰਮ ਹੋਇਆ?
ਇਹ ਘਟਨਾ ਜੀ ਆਪਣੇ ਕੱਲ੍ਹ ਦੀ ਹੈਗੀ ਹੈ ਜੀ। ਸਵੇਰੇ 6:30 ਵਜੇ ਇਹਨਾਂ ਨੇ ਮੇਰੀ ਦੁਕਾਨ ਤੇ ਮਤਲਬ ਹੱਲਾ ਬੋਲਿਆ ਜੀ। ਹਾਂਜੀ, ਤੇ ਸ਼ਟਰ ਭੰਨ ਕੇ, ਜੰਦਰਾ ਤੋੜ ਕੇ ਤੇ ਅੰਦਰੋਂ ਕੈਬਿਨ ਦਾ ਸ਼ੀਸ਼ਾ ਤੋੜ ਕੇ ਅੰਦਰ ਐਂਟਰ ਕੀਤੇ ਨੇ ਜੀ ਔਰ ਅੰਦਰੋਂ ਸਮਾਨ ਚੋਰੀ ਕਰਕੇ ਲੈ ਗਏ ਨੇ, ਜਿਹਦੇ 'ਚ ਮੋਬਾਈਲ ਸੀਗੇ ਔਰ ਅਸੈਸਰੀ ਵਗੈਰਾ ਹੋਰ ਕਾਫੀ ਸੀ ਔਰ ਰਿਪੇਅਰ ਹੋਏ ਹੋਏ ਮੋਬਾਈਲ ਸੀ ਕੁਛ ਗਾਹਕਾਂ ਦੇ ਔਰ ਕੁਛ ਸੈਕਿੰਡ ਹੈਂਡ ਫੋਨ ਸੀਗੇ, ਉਹ ਵਗੈਰਾ ਚੱਕ ਕੇ ਲੈ ਕੇ ਗਏ ਨੇ ਜੀ। ਤੇ ਬਾਕੀ ਪੁਲਿਸ ਨੇ ਮਤਲਬ ਜਲਦੀ ਤੋਂ ਜਲਦੀ ਟਰੇਸ ਕਰਕੇ 3-4 ਘੰਟਿਆਂ ਦੇ ਵਿੱਚ ਵਿੱਚ ਹੀ ਮਤਲਬ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਸੀ, ਉਸ ਤੋਂ ਟਰੇਸ ਕਰਕੇ ਬੰਦੇ ਅਰੈਸਟ ਕਰ ਲਏ ਨੇ ਜੀ।
ਤੇ ਬੰਦੇ ਪਹਿਲਾਂ ਵੀ ਕਦੀ ਆਏ ਸੀ ਸ਼ਾਪ ਤੇ?
ਨਹੀਂ ਜੀ, ਮੇਰੇ ਤਾਂ ਨਹੀਂ ਮਤਲਬ ਨੌਲੇਜ 'ਚ ਹੈਗੇ, ਪਹਿਲੀ ਵਾਰੀ ਦੇਖ ਰਿਹਾ ਜੀ ਇਹਨਾਂ ਨੂੰ। ਪਹਿਲਾਂ ਸ਼ਾਇਦ ਬਾਹਰੋਂ ਲੰਘਦੇ ਟੱਪਦੇ ਆਏ ਹੋਣ, ਤਾਂ ਦੁਕਾਨ 'ਚ ਤਾਂ ਨਹੀਂ ਅਜੇ ਤੱਕ ਦੇਖੇ ਗਏ ਜੀ ਇਹ ਵਾਲੇ ਬੰਦੇ, ਬਾਹਰੋਂ ਕੋਈ ਲੰਘਦੇ ਹੋਣ।
ਜੇਕਰ ਸਮਾਨ ਦੀ ਗੱਲ ਕਰੀਏ ਤਾਂ ਕਿੰਨੀ ਕੁ ਰਕਮ ਦਾ ਸਮਾਨ ਸੀ?
ਸਮਾਨ ਰਕਮ 2 ਤੋਂ 2.5 ਲੱਖ ਰੁਪਏ ਦਾ ਸਮਾਨ ਤਕਰੀਬਨ ਬਣਦਾ ਸੀਗਾ ਜੀ।
ਪੂਰਾ।